ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀ ਭੈਣਾਂ ਨੂੰ ਅਲੱਗ ਤਰ੍ਹਾਂ ਦੇ ਪਰਸ ਬਣਾਉਣੇ ਸਿਖਾਉਣੇ ਆ ਜੀ, ਕਿਉਂਕਿ ਆਪਾਂ ਕਈ ਪਰਸ ਬਣਾਉਣੇ ਸੀਗੇ ਤੇ ਇੱਕ ਦੋ ਵੀਡੀਓ ਆਪਾਂ ਤੁਹਾਡੇ ਨਾਲ ਪਹਿਲਾਂ ਸਾਂਝੀਆਂ ਕਰ ਚੁੱਕੇ ਹਾਂ। ਦੇਖੋ, ਆਪਾਂ ਇਹ ਦੋ ਅਲੱਗ ਹੋਰ ਡਿਜ਼ਾਈਨ ਦੇ ਬਣਾ ਰਹੇ ਹਾਂਗੇ, ਇਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਜੀ, ਇਸ ਕਰਕੇ ਤਾਂ ਜੋ ਆਪ ਤੁਸੀਂ ਵੀ ਸਿੱਖ ਸਕੋ। ਦੇਖੋ ਜੀ, ਆਪਾਂ ਇਹ ਦੋ ਪੀਸ ਲੈਤੇ ਆ, ਵਿਚਾਲੇ ਆਪਾਂ ਫਾਈਬਰ ਪਾ ਕੇ ਉੱਪਰ ਨੀਚੇ ਕੱਪੜਾ ਲਾ ਕੇ ਆਪਾਂ ਇਹ ਪੀਸ ਦੋਨੇ ਤਿਆਰ ਕਰ ਲੈਤੇ ਨੇ। ਦੋਨੇ ਪੀਸਾਂ ਦੀ ਦੇਖੋ ਜੀ ਹੈਗੀ ਹੈ ਨੌਂ ਇੰਚ ਇਹਨਾਂ ਦੀ ਹੈਗੀ ਹੈ ਜੀ ਚੌੜਾਈ ਤੇ ਗਿਆਰਾਂ ਇੰਚ ਇਹਨਾਂ ਦੀ ਹੈਗੀ ਹੈ ਜੀ ਲੰਬਾਈ। ਦੋ ਪੀਸ ਤੇ ਉਸੇ ਆਪਾਂ ਵਿਚਾਲੇ ਸਿਉਣਾ ਮਾਰਨੀਆਂ ਸੀ ਦੋ ਦੋ ਇੰਚ ਛੱਡ ਕੇ, ਤੇ ਤਾਂ ਜੋ ਸਪੰਜ ਜਿਹੜੀ ਹੈਗੀ ਹੈ ਜੀ ਖੜ ਜੇ। ਉਸ ਤੋਂ ਬਾਅਦ ਤਿੰਨ ਇੰਚ ਆਪਾਂ ਉੱਪਰੋਂ ਮਿਣ ਕੇ ਆਪਾਂ ਇਸ ਤਰ੍ਹਾਂ ਕੱਟ ਦਿੱਤਾ ਕੱਪੜਾ। ਤੇ ਇਹ ਆਪਾਂ ਤਾਂ ਕੱਟਣਾ ਜੀ ਕਿਉਂਕਿ ਆਪਾਂ ਬਾਹਰਲੀ ਜਿੱਪ ਲਾ ਜੇਬ ਲਾ ਰਹੇ ਹਾਂਗੇ। ਜੇ ਬਾਹਰ ਜੇਬ ਲਾਉਣੀ ਹੋਵੇ ਤਾਂ ਆਪਾਂ ਦੇਖੋ ਇਸ ਤਰ੍ਹਾਂ ਆਪਾਂ ਨੂੰ ਪੀਸ ਤਿਆਰ ਕੀਤਾ ਹੋਇਆ ਕੱਪੜਾ ਕੱਟਣਾ ਪੈਂਦਾ ਹੈਗਾ ਤੇ ਉਸ ਹਿਸਾਬ ਨਾਲ ਹੀ ਫਿਰ ਇੱਕ ਪਾਕਟ ਬਣ ਕੇ ਤਿਆਰ ਹੋ ਜਾਂਦੀ ਹੈ, ਜਿਹੜੀ ਕਿ ਬਾਹਰਲੀ ਸਾਈਡ ਬਣਦੀ ਹੈ। ਇਸ ਤੇ ਆਪਾਂ ਦੇਖੋ ਜਿੱਪ ਲਾਉਣੀ ਹੈ। ਜਿੱਪ ਦਾ ਆਪਾਂ ਇਕੱਠੀ ਲਿਆ ਕੇ ਰੱਖੀ ਹੋਈ ਸੀ। ਦੇਖੋ ਜੀ, ਆਪਾਂ ਮਿਣ ਕੇ ਇਸ ਹਿਸਾਬ ਨਾਲ ਆਪਾਂ ਜਿੱਪ ਕੱਟ ਦਾਂਗੇ ਤੇ ਦੋ ਆਪਾਂ ਪੱਟੀਆਂ ਕੱਟੀਆਂ ਇੱਕ ਇੱਕ ਇੰਚ ਦੀਆਂ। ਜਦੋਂ ਆਪਾਂ ਜਿੱਪ ਲਾਉਣੀ ਹੈ ਤੇ ਨਾਲ ਦੀ ਨਾਲ ਆਪਾਂ ਇਹ ਪੱਟੀ ਉੱਤੇ ਧਰ ਲੈਣੀ ਹੈ। ਦੇਖੋ, ਜਿੱਪ ਸਿੱਧੇ ਵਾਲੇ ਪਾਸੇ ਆ ਜੂਗੀ ਤੇ ਪੱਟੀ ਬੈਕ ਪਿਛਲੀ ਸਾਈਡ ਆ ਜੂ, ਤੇ ਫਿਰ ਜਿੱਥੇ ਆਪਾਂ ਜਿੱਪ ਲਾਈ ਹੁੰਦੀ ਹੈ ਜੀ, ਕੱਪੜਾ ਨਿਕਲ ਜਾਂਦਾ, ਧਾਗੇ ਨਿਕਲ ਜਾਂਦੇ ਆ, ਉਸ ਹਿਸਾਬ ਨਾਲ ਇਹ ਪੱਟੀ ਜਿਹੜੀ ਹੈ ਜੀ ਅੰਦਰਲੇ ਪਾਸੇ ਫੋਲਡ ਹੋ ਜੂਗੀ। ਇਹ ਆਪਾਂ ਤਾਂ ਲਾਉਂਦੇ ਹਾਂ। ਤੇ ਦੇਖੋ, ਇੱਕ ਸਾਈਡ ਇਹ ਲੱਗ ਗਈ ਤੇ ਹੁਣ ਦੇਖੋ ਜਿਹੜੀ ਪੱਟੀ ਹੈ ਜੀ ਉਹ ਜਿਹੜੀ ਪਿਛਲੀ ਸਾਈਡ ਹੈਗੀ ਅੰਦਰ ਆਊਗੀ। ਉਹ ਤੇ ਦੇਖੋ ਆਹ ਕੱਪੜਾ ਆਪਣਾ ਤੇ ਜਿਹੜੀ ਸਪੰਜ ਹੈ ਉਹ ਨਜ਼ਰ ਨਾ ਆਵੇ, ਇਸ ਕਰਕੇ ਆਪਾਂ ਇਹ ਪੱਟੀ ਲਗਾਈ ਹੈ। ਇਹ ਅੰਦਰਲੇ ਪਾਸੇ ਦੇਖੋ ਜੀ ਐਂ ਫੋਲਡ ਹੋ ਜੂ ਤੇ ਉੱਪਰ ਇਹਦੇ ਬੈਠਵੀਂ ਐ ਸੀਨ ਲੱਗ ਜੂਗੀ। ਇਸੇ ਤਰ੍ਹਾਂ ਆਪਾਂ ਜਿਹੜਾ ਉੱਪਰਲਾ ਪੀਸ ਹੈ ਉਹ ਵੀ ਜਿੱਪ ਦੇ ਨਾਲ ਇਸ ਤਰ੍ਹਾਂ ਅਟੈਚ ਕਰਾਂਗੇ ਤੇ ਨਾਲ ਇੱਕ ਪੱਟੀ ਲਾਵਾਂਗੇ। ਲਓ ਜੀ, ਇਹ ਆਪਣੀ ਦੇਖੋ ਬਾਹਰ ਇਸ ਤਰ੍ਹਾਂ ਇਹ ਪਾਕਟ ਬਣਨੀ ਹੈ। ਆਪਾਂ ਇਹਦੇ ਅੰਦਰ ਜਿੰਨਾ ਹੈਗਾ ਆਪਣਾ ਪੀਸ ਉਸ ਹਿਸਾਬ ਨਾਲ ਆਪਾਂ ਇਹਦੇ ਕੱਪੜਾ ਲਾਵਾਂਗੇ ਜੀ। ਕੱਪੜਾ ਲਾ ਕੇ ਫੇਰ ਆਪਣੀ ਇਹ ਪਾਕਟ ਬਣੂਗੀ। ਚੰਗੀ ਤਰ੍ਹਾਂ ਦੇਖੋ, ਜੇ ਤੁਸੀਂ ਪੂਰੀ ਵੀਡੀਓ ਆਪਣੀ ਦੇਖੋਗੇ ਤੁਹਾਨੂੰ ਚੰਗੀ ਤਰ੍ਹਾਂ ਇਹ ਪਰਸ ਬਣਾਉਣ ਦੀ ਸਮਝ ਆ ਜੂਗੀ ਜੀ। ਜਿਵੇਂ ਆਪਾਂ ਇਹ ਦਸ ਪਰਸ ਬਣਾਉਣੇ ਆ, ਆਪਾਂ ਨੂੰ ਦਸ ਪਰਸਾਂ ਦਾ ਆਰਡਰ ਆਇਆ ਹੋਇਆ, ਪੰਜ ਸੱਤ ਆਪਾਂ ਬਣਾ ਲਏ ਤੇ ਪੰਜ ਛੇ ਆਪਾਂ ਹੋਰ ਵੀ ਬਣਾਉਣੇ ਹੈਗੇ, ਉਹ ਆਪਾਂ ਸੇਮ ਇਹਦੇ ਨਾਲ ਦੇ ਬਣਾਉਣੇ ਆ। ਇਸ ਕਰਕੇ ਦੇਖੋ ਜੀ, ਆਪਾਂ ਇਹ ਅਲੱਗ ਦੇ ਬਣਾ ਰਹੇ ਸੀਗੇ ਤੇ ਸਾਰੇ ਪਰਸ ਆਪਾਂ ਅਖੀਰ ਤੇ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਕਿ ਆਪਾਂ ਬਣਾਏ ਨੇਗੇ। ਤੁਸੀਂ ਦੇਖੋ ਚੰਗੀ ਤਰ੍ਹਾਂ ਜੇ ਪੂਰੀ ਵੀਡੀਓ ਦੇਖੋਗੇ ਜੀ, ਤੁਸੀਂ ਵੀ ਇਸ ਤਰ੍ਹਾਂ ਪਰਸ ਬਣਾ ਸਕਦੇ ਹੋ। ਕੋਈ ਤੁਹਾਨੂੰ ਆਰਡਰ ਆਊਗਾ ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਦੇ ਸਕਦੇ ਹੋ ਜੀ। ਜਿਹੜਾ ਇਹ ਪਰਸ ਬਣਦੇ ਆ ਤਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਬਣ ਜਾਂਦੇ ਆ, ਕਿਉਂਕਿ ਬਹੁਤ ਹੀ ਸਸਤੀ ਜਿੱਪ ਆ ਜਾਂਦੀ ਹੈ ਜਦੋਂ ਆਪਾਂ ਇਕੱਠੀ ਲੈ ਕੇ ਆਉਂਦੇ ਹਾਂ ਤੇ ਬਹੁਤ ਹੀ ਉਸ ਹਿਸਾਬ ਨਾਲ ਕੁੰਡੇ ਆ ਜਾਂਦੇ ਆ ਜੀ ਜਿੱਪ ਦੇ, ਤੇ ਸਪੰਜ ਵੀ ਬਹੁਤ ਸਸਤੀ ਆ ਜਾਂਦੀ ਹੈ ਜੀ। ਇੱਕ ਮੀਟਰ ਸਪੰਜ ਕਾਫੀ ਸਾਰੇ ਪਰਸਾਂ ਦੇ ਵਿੱਚ ਪੈ ਜਾਂਦੀ ਹੈ, ਜਦ ਕਿ ਆਪਾਂ ਮਿੰਨੀ ਸਾਈਜ਼ ਦੇ ਪਰਸ ਬਣਾਉਣੇ ਹੋਣ।
ਇਸ ਕਰਕੇ ਦੇਖੋ ਜੀ, ਆਪਾਂ ਨੂੰ ਵਧੀਆ ਬਚਤ ਹੋ ਜਾਂਦੀ ਹੈ ਪਰਸ ਦੇ ਵਿੱਚੋਂ। ਸਿਰਫ ਤੀਹ ਚਾਲੀ ਕੁ ਰੁਪਏ ਖਰਚਾ ਆਉਂਦਾ, ਤਾਂ ਜੇ ਡੇਢ ਸੌ ਰੁਪਏ ਦਾ ਆਪਾਂ ਸੇਲ ਕਰੀਏ ਤਾਂ ਆਪਣਾ ਦੇਖੋ ਜੀ ਆਪਣਾ ਕਿੰਨਾ ਪੈਸਾ ਆਪਾਂ ਨੂੰ ਬਚ ਸਕਦਾ। ਆਪਾਂ ਛੋਟਾ ਜਿਹਾ ਬਿਜ਼ਨਸ ਆਪਣਾ ਘਰ ਵਿੱਚ ਹੀ ਆਪਾਂ ਤਿਆਰ ਕਰ ਸਕਦੇ ਹਾਂ। ਦੇਖੋ, ਇਸੇ ਤਰ੍ਹਾਂ ਜਿਵੇਂ ਆਪਾਂ ਇੱਕ ਸਾਈਡ ਤੇ ਜਿੱਪ ਲਾਤੀ ਜੀ, ਉਸ ਤੋਂ ਬਾਅਦ ਦੇਖੋ ਸੈਂਟਰ ਕੱਢਣ ਤੋਂ ਬਾਅਦ ਦੋ ਇੰਚ ਇੱਕ ਸਾਈਡ, ਦੋ ਇੰਚ ਦੂਜੀ ਸਾਈਡ ਤੇ ਛੱਡ ਕੇ ਆਪਾਂ ਨਿਸ਼ਾਨ ਲਾਤੇ। ਇੱਥੇ ਲਾਵਾਂਗੇ ਆਪਾਂ ਹੈਂਡਲ। ਦੇਖੋ ਜੀ, ਗਰਮੀਆਂ ਦੇ ਦਿਨ ਨੇ, ਕਾਫੀ ਵੱਡੇ ਵੱਡੇ ਦਿਨ ਹੁੰਦੇ ਨੇ, ਆਪਾਂ ਘਰੇ ਬੋਰ ਹੋ ਜਾਂਦੇ ਹਾਂ। ਜਿਹੜੀਆਂ ਭੈਣਾਂ ਘਰ ਵਿੱਚ ਹੀ ਰਹਿੰਦੀਆਂ, ਦੇਖੋ ਉਹਨਾਂ ਵਾਸਤੇ ਇਹ ਕੰਮ ਬਹੁਤ ਵਧੀਆ ਰਹਿੰਦਾ ਜੀ। ਨਾਲੇ ਆਪਣਾ ਕੰਮ ਹੋ ਜਾਂਦਾ ਤੇ ਨਾਲੇ ਦੋ ਪੈਸੇ ਆ ਜਾਂਦੇ ਨੇ ਤੇ ਨਾਲੇ ਆਪਣਾ ਟਾਈਮ ਪਾਸ ਹੋ ਜਾਂਦਾ। ਦੇਖੋ, ਜਿਹੜੇ ਆਪਾਂ ਹੈਂਡਲ ਲਾਉਣੇ ਜੀ, ਆਮ ਤੌਰ ਤੇ ਇਹੋ ਜਿਹੇ ਪਰਸਾਂ ਦਾ ਹੈਂਡਲ ਪੰਦਰਾਂ ਸੋਲਾਂ ਇੰਚੀ ਬਹੁਤ ਰਹਿੰਦਾ। ਸੋਲਾਂ ਇੰਚ ਕੱਟ ਲਾਂਗੇ ਤਾਂ ਇੱਕ ਇੰਚ ਫੋਲਡਿੰਗ 'ਚ ਆ ਜਾਊਗਾ ਜਾਂ ਪੰਦਰਾਂ ਇੰਚ। ਦੇਖੋ ਜੀ, ਇਹ ਇਸ ਤਰ੍ਹਾਂ ਆਪਣਾ ਜਿਹੜਾ ਹੈਗਾ ਜੀ ਬਣ ਕੇ ਤਿਆਰ ਹੋ ਜਾਊਗਾ। ਤੇ ਇਹਦੇ ਵਿੱਚ ਵੀ ਆਪਾਂ ਇਹਨੂੰ ਐ ਨਹੀਂ ਫੋਲਡ ਕਰਨਾ, ਇਹਦੇ ਵਿੱਚ ਆਪਾਂ ਛੋਟਾ ਜਿਹਾ ਇੱਕ ਸਪੰਜ ਦਾ ਪੀਸ ਪਾਵਾਂਗੇ ਜਾਂ ਆਪਾਂ ਕੋਈ ਬੋਰੀ ਦਾ ਪੀਸ ਵੀ ਪਾ ਸਕਦੇ ਹਾਂ, ਤਾਂ ਜੋ ਜਿਹੜੇ ਹੈਂਡਲ ਹੈ ਆਪਣੇ ਬਿਲਕੁਲ ਹਾਰਡ ਬਣ ਜਾਣ, ਸਖਤ ਬਣ ਜਾਣ, ਵਧੀਆ ਲੱਗਣ। ਤੇ ਨਹੀਂ ਤਾਂ ਦੇਖੋ ਐ ਬਿਲਕੁਲ ਨਾ ਸਿੰਪਲ ਕੱਪੜੇ ਦੇ ਹੈਂਡਲ ਬਿਲਕੁਲ ਨਾ ਉਹ ਬਣਦੇ ਹੁੰਦੇ ਹੈਗੇ ਸੌਫਟ ਸੌਫਟ ਜੀ। ਇਸ ਕਰਕੇ ਆਪਾਂ ਇਹ ਇਹਦੇ ਵਿੱਚ ਪਾਉਣੇ ਆ ਤਾਂ ਹੈਂਡਲ ਬਹੁਤ ਹੀ ਵਧੀਆ ਖੜਮੇ ਖੜਮੇ ਬਣਦੇ ਨੇ। ਦੇਖੋ ਜੀ, ਦੋਨੇ ਹੈਂਡਲ ਆਪਾਂ ਇਸ ਤਰ੍ਹਾਂ ਜਿਹੜੇ ਨਿਸ਼ਾਨ ਲਾਏ ਆ ਉਹਨਾਂ ਤੇ ਲਾਵਾਂਗੇ। ਉਸ ਤੋਂ ਪਹਿਲਾਂ ਕਈ ਵਾਰ ਕੀ ਹੁੰਦਾ ਜੀ, ਆਪਣੇ ਤੋਂ ਨਹੀਂ ਸੈਟਿੰਗ ਆਉਂਦੀ ਤਾਂ ਆਪਾਂ ਸੂਈਆਂ ਨਾਲ ਦੋਨੇ ਹੈਂਡਲ ਐਂ ਲਾ ਲਓ ਨਿਸ਼ਾਨਾਂ ਤੇ, ਉਸ ਤੋਂ ਬਾਅਦ ਆਪਾਂ ਸਿਲਾਈ ਲਾ ਲਓ। ਲਓ ਜੀ, ਦੇਖੋ ਆਪਾਂ ਇਹ ਇਸ ਤਰ੍ਹਾਂ ਦੋਨੇ ਪੀਸ ਤਿਆਰ ਕਰ ਲਏ ਤੇ ਇੱਕ ਸਾਈਡ ਤੇ ਦੇਖੋ ਆਪਾਂ ਅੰਦਰ ਕੱਪੜਾ ਲਾਇਆ ਸੀ, ਬਾਹਰ ਜੇਬ ਲਾਈ ਸੀ, ਉਹਦੀ ਪਾਕਟ ਇਸ ਤਰ੍ਹਾਂ ਬਣ ਗਈ। ਤੇ ਇਸੇ ਤਰ੍ਹਾਂ ਆਪਾਂ ਇੱਕ ਕੱਪੜਾ ਹੋਰ ਲੈਤਾ ਜੀ, ਉਹਨੂੰ ਆਪਾਂ ਉੱਪਰੋਂ ਫੋਲਡ ਕਰ ਲਿਆ ਤੇ ਦੋ ਤਿੰਨ ਕੁ ਇੰਚ ਆਪਾਂ ਘੱਟ ਲੈਤਾ। ਜਿੱਥੇ ਆਪਾਂ ਸੀਨ ਲਾਈ ਸੀ, ਸੀਨ ਦੇ ਉੱਤੇ ਸੀਨ ਲਾਵਾਂਗੇ ਤਾਂ ਜੋ ਐਕਸਟਰਾ ਜਿਹੜੀ ਕੋਈ ਸੀਨ ਹੈ ਬਾਹਰ ਨਜ਼ਰ ਨਾ ਆਵੇ। ਤੇ ਫਿਰ ਆਪਾਂ ਤਿੰਨ ਸਾਈਡਾਂ ਤੇ, ਦੋ ਸਾਈਡਾਂ ਤੇ ਇੱਕ ਲਾਸਟ ਵਾਲੇ ਪੀਸ ਤੇ, ਨੀਚੇ ਵਾਲੀ ਤੇ ਆਪਾਂ ਸੀਨ ਲਾ ਕੇ ਆਪਾਂ ਪਾਕਟਾਂ ਤਿਆਰ ਕਰ ਲਾਂਗੇ। ਇਹ ਆਪਣੀਆਂ ਦੋ ਪਾਕਟਾਂ ਅੰਦਰ ਲੱਗ ਜਾਣਗੀਆਂ। ਇਹਦੇ ਵਿੱਚ ਆਪਾਂ ਕੁਝ ਵੀ ਆਪਣਾ ਪਾ ਸਕਦੇ ਹਾਂ, ਬਾਹਰ ਅੰਦਰ ਜਾਂਦੇ ਹਾਂ ਤਾਂ ਕੋਈ ਵੀ ਚੀਜ਼, ਕਾਗਜ਼ ਪੱਤਰ, ਆਧਾਰ ਕਾਰਡ ਵਗੈਰਾ ਕੁਝ ਵੀ ਆਪਾਂ ਦੇਖੋ ਜੀ ਪਾ ਸਕਦੇ ਹਾਂ। ਤੇ ਉਸ ਤੋਂ ਬਾਅਦ ਦੇਖੋ ਜੀ ਆਪਾਂ ਉੱਪਰ ਜਿੱਪ ਲਾਵਾਂਗੇ, ਇਸੇ ਤਰ੍ਹਾਂ ਜਿੱਪ ਲਾਵਾਂਗੇ, ਇਸੇ ਤਰ੍ਹਾਂ ਆਪਾਂ ਪੀਸ ਲਾਵਾਂਗੇ ਜੀ ਕੱਪੜੇ ਦਾ ਇੱਕ ਇੰਚ ਦਾ ਕੱਟ ਕੇ। ਤੇ ਫਿਰ ਉਸ ਤੋਂ ਬਾਅਦ ਦੇਖੋ ਜੀ ਆਪਣਾ ਇਹ ਜਿਹੜਾ ਪਰਸ ਹੈ ਬਹੁਤ ਹੀ ਘੱਟ ਟਾਈਮ 'ਚ ਬਣ ਕੇ ਤਿਆਰ ਹੋ ਜਾਊਗਾ। ਤਾਂ ਇੱਕ ਵਾਰ ਜੇ ਤੁਸੀਂ ਆਪਣੇ ਹੱਥਾਂ ਦੇ ਨਾਲ ਪਰਸਾਂ ਦੀ ਇਸ ਤਰ੍ਹਾਂ ਕਟਿੰਗ ਕਰਕੇ ਬਣਾਓਗੇ ਤਾਂ ਪੂਰੀ ਵੀਡੀਓ ਦੇਖੋਗੇ, ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜੂ ਤੇ ਤੁਸੀਂ ਆਸਾਨੀ ਨਾਲ ਹੀ ਇਹ ਘਰ ਬੈਠ ਕੇ ਆਪਣੇ ਪਰਸ ਜਿਹੜੇ ਹੈਗੇ ਜੀ ਬਣਾ ਸਕਦੇ ਹੋ, ਛੋਟਾ ਜਿਹਾ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਲਓ ਜੀ, ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਿਆ। ਫੋਲਡ ਕਰਨ ਤੋਂ ਬਾਅਦ ਜਿਸ ਹਿਸਾਬ ਨਾਲ ਆਪਾਂ ਪਰਸ ਬਣਾ ਰਹੇ ਹਾਂ ਜੀ, ਉਸੇ ਹਿਸਾਬ ਨਾਲ ਆਪਾਂ ਨਿਸ਼ਾਨ ਲਾਵਾਂਗੇ ਨੀਚੇ ਵਾਲੀ। ਪਹਿਲਾਂ ਨੀਚੇ ਵਾਲੀ ਸੀਨ ਲਾ ਲਾਂਗੇ, ਫਿਰ ਸਾਈਡ ਵਾਲੀਆਂ ਸੀਨਾਂ ਆਪਾਂ ਬਾਅਦ ਚ ਲਾਵਾਂਗੇ। ਪਹਿਲਾਂ ਵੀ ਲਾ ਸਕਦੇ ਹਾਂ, ਬਾਅਦ ਚ ਵੀ ਲਾ ਸਕਦੇ ਹਾਂ। ਦੇਖੋ ਜੀ, ਉਸ ਤੋਂ ਬਾਅਦ ਆਪਾਂ ਖੂੰਜਿਆਂ ਵਿੱਚੋਂ ਡੇਢ ਇੰਚ ਚੌੜਾ, ਡੇਢ ਇੰਚ ਲੰਬਾ ਇਸ ਤਰ੍ਹਾਂ ਇੱਕ ਬਾਕਸ ਬਣਾਵਾਂਗੇ, ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਦੇਖੋ ਜੀ, ਜੇ ਆਪਾਂ ਵੱਡਾ ਪਰਸ ਬਣਾ ਰਹੇ ਹਾਂ ਤਾਂ ਬਾਕਸ ਹੈ ਜਿਹੜਾ ਆਪਾਂ ਦੋ ਇੰਚ ਚੌੜਾ, ਦੋ ਇੰਚ ਲੰਬਾ ਬਣਾ ਸਕਦੇ ਹਾਂ। ਉਸ ਤੋਂ ਵੱਡਾ ਬਣਾ ਰਹੇ ਹਾਂ, ਤਿੰਨ ਇੰਚ ਚੌੜਾ, ਤਿੰਨ ਇੰਚ ਲੰਬਾ ਬਾਕਸ ਬਣਾ ਕੇ ਕੱਪੜਾ ਕੱਟ ਸਕਦੇ ਹਾਂ। ਜਿਸ ਹਿਸਾਬ ਨਾਲ ਆਪਾਂ ਪਰਸ ਬਣਾਉਣਾ ਜੀ, ਉਸੇ ਹਿਸਾਬ ਨਾਲ ਆਪਾਂ ਇਹ ਕਟਿੰਗ ਕਰਨੀ ਹੈ। ਸਾਈਡਾਂ ਤੋਂ ਆਪਾਂ ਡੇਢ ਡੇਢ ਇੰਚ ਦੀ ਇਸ ਤਰ੍ਹਾਂ ਕਟਿੰਗ ਕੀਤੀ ਹੈ ਜੀ। ਜੇ ਬਾਹਲਾ ਕਰਾਂਗੇ ਤਾਂ ਜ਼ਿਆਦਾ ਪਰਸ ਛੋਟਾ ਹੋ ਜਾਂਦਾ। ਉਸ ਤੋਂ ਬਾਅਦ ਸਾਈਡਾਂ ਵਾਲੀਆਂ ਸਿਉਣਾ ਲਾਉਣ ਤੋਂ ਬਾਅਦ ਤੇ ਫਿਰ ਆਪਾਂ ਦੇਖੋ ਜੀ ਜਿਹੜਾ ਇਹ ਟੱਕ ਲਾਇਆ ਤੇ ਉੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਸੀ ਦਾਂਗੇ। ਇਹਨਾਂ ਸਾਰਿਆਂ ਤੇ ਆਪਾਂ ਜਿੱਥੇ ਸੀਣਾ ਲਾਈਆਂ, ਆਪਾਂ ਫਿਨਿਸ਼ ਦੇਣ ਵਾਸਤੇ ਇਹਨਾਂ ਨੂੰ ਆਪਾਂ ਇੱਕ ਪੱਟੀ ਲਾਵਾਂਗੇ ਜੀ, ਇੱਕ ਇੰਚ ਦੀ ਕੱਟ ਕੇ ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਫੋਲਡ ਕਰਾਂਗੇ। ਇਹ ਸਾਰਾ ਆਪਾਂ ਤਿਆਰ ਕਰ ਲਿਆ ਜੀ। ਜਿੱਪ ਕੋਲੋਂ ਆਪਾਂ ਖੋਲ ਕੇ ਦੇਖੋ ਇਹਨੂੰ ਪਲਟਾ ਕੇ ਸਿੱਧਾ ਕਰ ਲੈਂਦੇ ਆ ਤਾਂ ਛੋਟਾ ਜਿਹਾ ਆਪਣਾ ਇੱਕ ਪਰਸ ਬਣ ਕੇ ਤਿਆਰ ਹੋ ਗਿਆ, ਜਿਹੜਾ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਬਣਿਆਗਾ। ਦੇਖੋ, ਆਮ ਤੌਰ ਤੇ ਜਿਵੇਂ ਆਪਣੇ ਘਰ ਵਿੱਚ ਕੋਈ ਬਜ਼ੁਰਗ ਹੁੰਦਾ ਜੀ, ਦਵਾਈਆਂ ਬੂਟੀਆਂ ਵੀ ਪਾਉਣੀਆਂ ਹੁੰਦੀਆਂ, ਹਰ ਟਾਈਮ ਉਹ ਆਪਣੀਆਂ ਦਵਾਈਆਂ ਵਗੈਰਾ ਪਾ ਕੇ ਆਪਣੇ ਕੋਲੇ ਰੱਖ ਸਕਦੇ ਆ। ਬਾਹਰ ਅੰਦਰ ਦੇਖੋ ਆਪਾਂ ਜਾਣਾ ਹੁੰਦਾ, ਉਦੋਂ ਵੀ ਆਪਣਾ ਇਹਦੇ ਵਿੱਚ ਥੋੜ੍ਹਾ ਮੋਟਾ ਸਮਾਨ ਪੈ ਜਾਂਦਾ ਜੀ, ਕੁਛ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਤੇ ਆਪਣਾ ਘੁੰਮਣ ਫਿਰਨ ਜਾਂਦੇ ਹਾਂ, ਆਪਾਂ ਬੈਗ ਦੇ ਵਿੱਚ ਆਪਣਾ ਕੋਈ ਮੇਕਅਪ ਦਾ ਸਮਾਨ, ਕੋਈ ਕੰਘੇ, ਜੋ ਵੀ ਕੁਛ ਪਾਉਣਾ ਹੁੰਦਾ ਜੀ, ਬੁਰਸ਼ ਵਗੈਰਾ ਆਪਾਂ ਬਾਹਰਲੀ ਜੇਬ 'ਚ ਪਾ ਕੇ ਆਪਾਂ ਉਦੋਂ ਵੀ ਆਪਣੇ ਇਹ ਕੰਮ ਆਉਂਦਾ। ਦੇਖੋ, ਵੈਸੇ ਆਪਾਂ ਰੂਟੀਨ 'ਚ ਵੈਸੇ ਇਹਨੂੰ ਚੱਕਣਾ ਹੋਵੇ ਜੀ, ਬਾਜ਼ਾਰ ਵਗੈਰਾ ਜਾਣਾ ਹੋਵੇ, ਫਿਰ ਵੀ ਆਪਣੇ ਛੋਟੇ ਜਿਹੇ ਪਰਸ ਕੰਮ ਆਉਂਦੇ ਆ। ਇੰਨਾ ਛੋਟਾ ਵੀ ਨਹੀਂ ਤੇ ਇੰਨਾ ਵੱਡਾ ਵੀ ਨਹੀਂ, ਬਹੁਤ ਹੀ ਵਧੀਆ ਹੀ ਬਣਿਆ। ਇਸੇ ਤਰ੍ਹਾਂ ਆਪਾਂ ਇੱਕ ਹੋਰ ਪੀਸ ਤਿਆਰ ਕੀਤੀ ਹੈ ਜੀ। ਦੇਖੋ, ਇਹ ਪੀਸ ਆਪਾਂ ਪਹਿਲਾਂ ਹੀ ਤਿਆਰ ਕਰ ਲਏ ਸੀ ਜੀ। ਇਹ ਇਸ ਕਰਕੇ ਦੇਖੋ ਆਪਾਂ ਜ਼ਿਆਦਾ ਲੰਬੀ ਵੀਡੀਓ ਬਣ ਜਾਂਦੀ ਹੈ ਜੇ ਆਪਾਂ ਇਹ ਉਹ ਕਰਦੇ ਆ। ਤਾਂ ਇਹ ਵੀ ਆਪਾਂ ਉਸੇ ਸਾਈਜ਼ ਦਾ ਕੀਤਾ ਜੀ। ਆਪਾਂ ਦੇਖੋ ਇਹ ਨੌਂ ਇੰਚ ਤੇ ਦਸ ਇੰਚ ਦਾ ਲੈਤਾ ਹੈਗਾ, ਯਾਨੀ ਕਿ ਨੌਂ ਇੰਚ ਦੀ ਲੰਬਾਈ ਹੈ ਤੇ ਦਸ ਇੰਚ ਇਹਦੀ ਚੌੜਾਈ ਹੈ। ਇਸੇ ਤਰ੍ਹਾਂ ਸਪੰਜ ਪਾ ਕੇ ਉੱਪਰ ਨੀਚੇ ਕੱਪੜਾ ਲਾ ਕੇ ਆਪਾਂ ਇਹ ਦੋ ਪੀਸ ਤਿਆਰ ਕੀਤੇ ਆ। ਇਹਦੇ ਉੱਤੇ ਆਪਾਂ ਕਾਲੀ ਜਿੱਪ ਲਾਵਾਂਗੇ, ਦੂਸਰੇ ਤੇ ਆਪਾਂ ਚਿੱਟੀ ਜਿੱਪ ਲਾਈ ਸੀ। ਲੋ ਜੀ, ਇਸੇ ਤਰ੍ਹਾਂ ਆਪਾਂ ਤਿੰਨ ਇੰਚ ਉੱਪਰੋਂ ਛੱਡ ਕੇ ਕੱਟਿਆ, ਕੱਟ ਕੇ ਉਸ ਤੋਂ ਬਾਅਦ ਦੇਖੋ ਆਪਾਂ ਇਹ ਜਿੱਪ ਲਾਵਾਂਗੇ। ਜਿੱਪ ਹੈਗੀ ਹੈ ਜਿਹੜੀ ਜੀ, ਦੇਖੋ ਆਪਾਂ ਇਕੱਠੀ ਲਿਆ ਕੇ ਰੱਖ ਲਈਏ ਤਾਂ ਵਧੀਆ ਆਸਾਨੀ ਨਾਲ ਆਪਾਂ ਘਰ ਬੈਠੇ ਆਪਣਾ ਕੰਮ ਕਰਦੇ ਰਹਿੰਦੇ ਹਾਂ। ਤਾਂ ਅਸਾ ਤੇ ਜਿੱਪ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ। ਆਮ ਹੀ ਰੀਲਾਂ ਵਟਣ ਵਾਲੀ ਦੁਕਾਨ ਤੋਂ ਆਪਾਂ ਨੂੰ ਸਾਰਾ ਸਮਾਨ ਇਹ ਮਿਲ ਜਾਂਦਾ ਜੀ ਤੇ ਆਪਾਂ ਦੇਖੋ ਜੀ ਆਪਣਾ ਘਰ ਬੈਠੇ ਕੰਮ ਕਰ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਉੱਪਰ ਕੱਪੜਾ ਲਾਵਾਂਗੇ ਪਾਕਟ ਵਾਸਤੇ ਤੇ ਇਹਦੇ ਆਪਾਂ ਸਾਰੇ ਪਾਸੇ ਚਾਰੀ ਸਾਈਡਾਂ ਤੇ ਸੀਨਾ ਲਗਾ ਦਾਂਗੇ। ਸੀਨਾ ਲਾਉਣ ਤੋਂ ਬਾਅਦ ਆਪਣੀ ਇੱਕ ਪਾਕਟ ਬਣ ਜੂਗੀ। ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਦੇ ਹੈਂਡਲ ਵੀ ਤਿਆਰ ਕਰਕੇ ਰੱਖੇ ਹੋਏ ਨੇ ਤੇ ਵੱਧ ਘੱਟ ਪੀਸ ਹੈ, ਆਪਾਂ ਥੋੜਾ ਥੋੜਾ ਦੇਖੋ ਉਹਦੀ ਕਟਿੰਗ ਕਰ ਦਿੰਦੇ ਆ। ਕਈ ਵਾਰ ਆਪਾਂ ਜਦੋਂ ਸੀਨਾ ਮਾਰਦੇ ਹੁੰਨੇ ਆ, ਥੋੜਾ ਮੋਟਾ ਹਿੱਲ ਜੁੱਲ ਜਾਂਦਾ। ਵੈਸੇ ਆਪਾਂ ਸੂਈਆਂ ਲਾ ਕੇ ਚਾਰੋਂ ਪਾਸੇ ਫੇਰ ਆਪਾਂ ਇਹਦੀਆਂ ਸੀਨਾ ਮਾਰ ਲੈਂਦੇ ਆ ਵਿਚਾਲੇ ਦੋ ਦੋ ਇੰਚ ਤੇ ਜਿਹੜੀਆਂ ਆਪਾਂ ਲਗਾਉਣੀਆਂ ਹੁੰਦੀਆਂ, ਤਾਂ ਜੋ ਜਿਹੜੀ ਸਪੰਜ ਹੈ ਚੰਗੀ ਤਰ੍ਹਾਂ ਖੜ ਜੇ।
ਤੇ ਪਹਿਲਾਂ ਆਪਾਂ ਸੂਈਆਂ ਨਾਲ ਖੜਾ ਲਓ ਤੇ ਫਿਰ ਆਪਾਂ ਦੇਖੋ ਜਦੋਂ ਸੀਣਾ ਲੱਗ ਜਾਂਦੀਆਂ, ਫਿਰ ਆਪਣਾ ਇਹ ਪੀਸ ਵਧੀਆ ਬਣ ਕੇ ਤਿਆਰ ਹੋਇਆ ਜਾਂਦਾ ਜੀ। ਇਸੇ ਤਰ੍ਹਾਂ ਆਪਾਂ ਸੈਂਟਰ ਲੈ ਕੇ ਦੋ ਦੋ ਇੰਚ ਦਾ ਦੋਨੇ ਸਾਈਡਾਂ ਤੋਂ ਨਿਸ਼ਾਨ ਲਾ ਕੇ ਆਪਾਂ ਹੈਂਡਲ ਦਾ ਨਿਸ਼ਾਨ ਲਾ ਲਿਆ, ਜਿਹਦੇ ਉੱਤੇ ਆਪਾਂ ਬੈਲਟਾਂ, ਤਣੀਆਂ ਜੋ ਵੀ ਆਪਾਂ ਕਹਿੰਦੇ ਆ ਉਹ ਲਾਉਣੀਆਂ ਨੇਗੀਆਂ। ਇਹਦੇ ਉੱਤੇ ਦੇਖੋ ਆਪਾਂ ਇੱਕ ਕਾਲੀ ਪੱਟੀ ਵੀ ਲਗਾਵਾਂਗੇ। ਜਿਹੜੀਆਂ ਆਪਾਂ ਲਾ ਰਹੇ ਹਾਂ ਜੀ ਇਹਦੀਆਂ ਤਣੀਆਂ, ਤੇ ਉਹ ਆਪਾਂ ਦੇਖੋ ਇਸ ਤਰ੍ਹਾਂ ਹੀ ਲਗਾਵਾਂਗੇ ਸਿੱਧੀਆਂ, ਤੇ ਉੱਪਰ ਆਪਾਂ ਇਹਦੇ ਕਾਲੀ ਪੱਟੀ ਧਰਾਂਗੇ। ਆਪਣੇ ਕੋਲੇ ਦੇਖੋ ਜਿਹੜੀ ਕਾਲੀ ਪੱਟੀ ਧਾਰੇ ਹਾਂ ਬਹੁਤ ਘੱਟ ਸੀ। ਇਹ ਕਾਲੀ ਪੱਟੀ ਜਿਹੜੀ ਧਾਰੇ ਹਾਂ, ਜਿਹੜੀ ਬਾਜ਼ਾਰ ਚੋਂ ਦੇਖੋ ਆਪਾਂ ਨੂੰ ਤਣੀਆਂ ਬੈਲਟਾਂ ਬਣੀਆਂ ਬਣਾਈਆਂ ਮਿਲਦੀਆਂ ਹੁੰਦੀਆਂ ਨੇ, ਉਹ ਵਾਲੀ ਬੈਲਟ ਹੈ। ਇਹ ਘੱਟ ਸੀ, ਇਸ ਕਰਕੇ ਦੇਖੋ ਜੀ ਮੈਂ ਜਿਹੜੇ ਇਹਦੇ ਤਣੀਆਂ ਸੀ ਇੱਕ ਵੈਸੇ ਬਣਾ ਲਈਆਂ ਕੱਪੜੇ ਦੀਆਂ ਤੇ ਇਹ ਪੱਟੀ ਆਪਾਂ ਉੱਤੇ ਧਰਤੀ। ਜਿਹੜੀਆਂ ਤਣੀਆਂ ਤੇ ਸੀਨਾ ਲਾਵਾਂਗੇ, ਪੱਟੀ ਦੇਖੋ ਜੀ ਲੁਕ ਜਾਂਦੀ ਹੈ ਇਹਦੇ ਨਾਲ, ਤੇ ਇਹ ਵੈਸੇ ਵੀ ਤਣੀਆਂ ਲੱਗੀਆਂ ਸੋਹਣੀਆਂ ਵੀ ਲੱਗਦੀਆਂ ਨੇ ਇਸ ਤਰ੍ਹਾਂ। ਲਓ ਜੀ ਦੇਖੋ ਇਹ ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਗਿਆ। ਦੇਖੋ ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਸਪੰਜ ਪਾ ਕੇ ਕੱਪੜੇ ਤੇ ਸੀਨਾ ਲਾਉਣੇ ਆ ਨਾ, ਤਾਂ ਆਪਣੀ ਮਸ਼ੀਨ ਹੁੰਦੀ ਹੈ ਖਿੱਚਦੀ ਨਹੀਂ ਜੀ ਕੱਪੜਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਇਹਦੇ ਵਿੱਚ ਉਹ ਵੀ ਦੱਸ ਦਿੰਨੀ ਆ। ਦੇਖੋ ਆਮ ਤੌਰ ਤੇ ਆਪਣੇ ਕੋਲੇ ਜਿਹੜੀਆਂ ਭੈਣਾਂ ਕੰਮ ਕਰਦੀਆਂ ਸਿਲਾਈਆਂ ਨੇ, ਉਹਨਾਂ ਕੋਲੇ ਅੰਬਰੇਲਾ ਮਸ਼ੀਨਾਂ ਹੁੰਦੀਆਂ ਨੇ ਵੱਡੀਆਂ ਥੋੜ੍ਹੇ ਜਿਹੀਆਂ। ਉਹ ਤੇ ਆਪਾਂ ਦੇਖੋ ਆਮ ਤੌਰ ਤੇ ਆਪਾਂ ਸੂਈ ਵਰਤਦੇ ਹੁੰਦੇ ਜੀ ਸੋਲਾਂ ਇੰਚ ਜਾਂ ਅਠਾਰਾਂ ਨੰਬਰ ਦੀ, ਤੇ ਇਹਦੇ ਆਪਾਂ ਜਦੋਂ ਸਪੰਜ ਪਾ ਕੇ ਕੋਈ ਬੈਗ ਤਿਆਰ ਕਰਨਾ ਹੁੰਦਾ ਤਾਂ ਤੁਸੀਂ ਇੱਕੀ ਨੰਬਰ ਦੀ ਜਿਹੜੀ ਸੂਈ ਆ ਉਹ ਵਰਤ ਕੇ ਦੇਖਿਓ ਤਾਂ ਬਹੁਤ ਹੀ ਵਧੀਆ ਰਹਿੰਦੀ ਹੈ ਜੀ। ਕੱਪੜਾ ਵੀ ਫਟਾਫਟ ਖਿੱਚਦੀ ਹੈ ਮਸ਼ੀਨ ਤੇ ਕੋਈ ਦਿੱਕਤ ਨਹੀਂ ਆਉਂਦੀ ਬਣਾਉਣ 'ਚ, ਬਹੁਤ ਹੀ ਆਸਾਨੀ ਨਾਲ ਜਿਹੜੀਆਂ ਆਪਣੀਆਂ ਸੀਨਾਂ ਹੁੰਦੀਆਂ, ਬੈਗ ਹੁੰਦਾ ਵਧੀਆ ਬਣ ਜਾਂਦਾ ਜੀ। ਤੇ ਕੋਈ ਵੀ ਆਪਾਂ ਜੇ ਆਪਣੇ ਕੋਲ ਹੱਥਾਂ ਵਾਲੀ ਮਸ਼ੀਨ ਹੈ ਤਾਂ ਵੀ ਆਪਾਂ ਦੇਖੋ ਉਹਦੇ ਉੱਤੇ ਪੁੱਛ ਸਕਦੇ ਹਾਂ। ਵੈਸੇ ਮੇਰੀ ਅੰਬਰੇਲਾ ਮਸ਼ੀਨ ਹੈ, ਮੈਂ ਤਕਰੀਬਨ ਇਹ ਤਾਂ ਤੁਹਾਨੂੰ ਦੱਸ ਰਹੀ ਹਾਂ, ਤਾਂ ਤੁਸੀਂ ਉਹ ਮਸ਼ੀਨ ਦੀ ਵੀ ਮੇਰੇ ਹਿਸਾਬ ਨਾਲ ਨੰਬਰ ਵੱਧ ਆਉਂਦਾ ਹੋਣਾ ਜੀ। ਤੁਸੀਂ ਉਸ ਮਸ਼ੀਨ ਤੇ ਵੀ ਵੱਡੇ ਨੰਬਰ ਦੀ ਸੂਈ ਚੜ੍ਹਾ ਕੇ ਸੀਨਾ ਮਾਰ ਕੇ ਦੇਖਿਓ ਤਾਂ ਬਹੁਤ ਹੀ ਵਧੀਆ ਬਣਦੀਆਂ ਨੇ। ਲਓ ਜੀ ਕੁੰਡਾ ਪਾ ਕੇ ਜਿੱਪਾਂ ਲਾ ਕੇ ਆਪਾਂ ਇਹ ਚੀਜ਼ ਤਿਆਰ ਕਰ ਲਈ। ਹੁਣ ਜਿਹੜੀ ਆਪਾਂ ਨੀਚੇ ਵਾਲੀ ਸਿਲਾਈ ਮਾਰੀ ਸੀ ਸੈਂਟਰ ਵਾਲੀ, ਸੈਂਟਰ ਤੋਂ ਦੇਖੋ ਦੋ ਇੰਚ ਆਪਾਂ ਸਾਈਡ ਤੇ ਛੱਡ ਦੇਣਾ ਤੇ ਦੋ ਇੰਚ ਆਪਾਂ ਦੂਜੀ ਸਾਈਡ ਤੇ ਛੱਡ ਦੇਣਾ। ਇੱਥੇ ਲਾਵਾਂਗੇ ਆਪਾਂ ਚਾਰ ਇੰਚ ਦੀ ਪੱਟੀ। ਆਪਣੇ ਕੋਲੇ ਚਾਰ ਇੰਚ ਹੋ ਗਿਆ, ਦੋ ਇੰਚ ਸਾਈਡ ਤੇ ਦੋ ਇੰਚ ਦੂਜੀ ਸਾਈਡ। ਤੇ ਦੇਖੋ ਆਪਾਂ ਦੋਨੇ ਸਾਈਡਾਂ ਤੇ ਨਿਸ਼ਾਨ ਲਾ ਲੈਂਦੇ ਹਾਂ। ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਫਿਰ ਉੱਪਰੋਂ ਮਿਣ ਕੇ ਦੇਖਾਂਗੇ ਜੀ, ਜਿੰਨਾ ਆਪਣੇ ਕੋਲੇ ਰਹਿ ਗਿਆ ਉਸ ਹਿਸਾਬ ਨਾਲ ਆਪਾਂ ਪੱਟੀ ਤਿਆਰ ਕਰਾਂਗੇ ਲੰਬਾਈ ਦੀ। ਦੇਖੋ ਦੋ ਇੰਚ ਤੋਂ ਉੱਪਰ ਉੱਪਰ ਆਪਾਂ ਜਿੱਪ ਲਾਈ ਹੈ ਜਿੱਥੇ, ਉੱਥੇ ਆਪਾਂ ਮਿਣਨਾ ਪੰਜ ਇੰਚ, ਛੇ ਇੰਚ, ਜਿੰਨਾ ਵੀ ਰਹਿ ਗਿਆ ਉਸ ਹਿਸਾਬ ਨਾਲ ਆਪਾਂ ਪੱਟੀ ਲਾਵਾਂਗੇ। ਆਪਣੇ ਕੋਲੇ ਹੈਗਾ ਜੀ ਛੇ ਇੰਚ। ਛੇ ਇੰਚ ਕੱਟ ਕੇ ਲੈ ਕੇ ਆਪਾਂ ਛੇ ਇੰਚ ਲੰਬੀ ਤੇ ਚਾਰ ਇੰਚ ਚੌੜੀ ਆਪਾਂ ਇਸ ਤਰ੍ਹਾਂ ਦੇ ਦੋ ਪੀਸ ਤਿਆਰ ਕਰਾਂਗੇ, ਜਿਹੜੇ ਕਿ ਆਪਾਂ ਸਾਈਡਾਂ ਤੇ ਲਾਵਾਂਗੇ। ਇਹਨਾਂ ਵਿੱਚ ਵੀ ਦੇਖੋ ਆਪਾਂ ਸਪੰਜ ਪਾਵਾਂਗੇ, ਉੱਪਰ ਨੀਚੇ ਕੱਪੜਾ ਲਗਾਵਾਂਗੇ ਜੀ, ਤੇ ਉਸ ਤੋਂ ਬਾਅਦ ਇਹਨੂੰ ਥੋੜੀ ਜਿਹੀ ਤਿਰਛੀ ਸ਼ੇਪ ਦੇਵਾਂਗੇ।
ਆਮ ਤੌਰ ਤੇ ਆਪਣੇ ਕੋਲੇ ਦੇਖੋ ਚਮੜੇ ਦੇ ਬੈਗ ਹੁੰਦੇ ਆ, ਬਾਜ਼ਾਰ 'ਚੋਂ ਆਪਾਂ ਪਰਸ ਜਿਹੜੇ ਲੈ ਕੇ ਆਉਂਦੇ ਆ, ਉਹਨਾਂ ਦੇ ਵੀ ਤੁਸੀਂ ਦੇਖਿਆ ਹੋਊਗਾ ਇਸ ਤਰ੍ਹਾਂ ਦੇ ਤਕੋਨੇ ਪੀਸ ਲੱਗੇ ਹੁੰਦੇ ਆ। ਇਹਦੇ ਨਾਲ ਥੋੜ੍ਹੀ ਜਿਹੀ ਸ਼ੇਪ ਹੋਰ ਹਿਸਾਬ ਦੀ ਬਣਦੀ ਹੈ। ਦੇਖੋ, ਪਹਿਲਾਂ ਆਪਾਂ ਪਰਸ ਬਣਾਇਆ ਸੀ, ਉਸ ਹਿਸਾਬ ਨਾਲ ਆਪਾਂ ਉਸੇ ਮਤਲਬ ਕਿ ਡਿਜ਼ਾਈਨ ਦੇ ਆਪਾਂ ਹੁਣ ਹੋਰ ਵੀ ਪਰਸ ਤਿਆਰ ਕੀਤੇ ਆ ਜੀ। ਉਹ ਵੀ ਆਪਾਂ ਤੁਹਾਨੂੰ ਸਾਰੇ ਅਖੀਰ ਤੇ ਬਣਾ ਕੇ ਸਾਰੇ ਦਿਖਾਵਾਂਗੇ, ਜਿਹੜੇ ਵੀ ਆਪਾਂ ਪੀਸ ਤਿਆਰ ਕੀਤੇ ਆ। ਲਓ ਜੀ, ਉੱਪਰ ਨੀਚੇ ਕੱਪੜਾ ਤੇ ਵਿਚਾਲੇ ਸਪੰਜ ਦਾ ਪੀਸ, ਤੇ ਇਸ ਤਰ੍ਹਾਂ ਆਪਾਂ ਦੋ ਪੀਸ ਤਿਆਰ ਕਰਨੇ ਆ। ਇਹਦੇ ਵਿੱਚ ਆਪਾਂ ਨੂੰ ਬਾਹਲੀਆਂ ਸੀਨਾਂ ਮਾਰਨ ਦੀ ਲੋੜ ਨਹੀਂ, ਆਪਾਂ ਦੋ ਸੀਨਾਂ ਸਾਈਡਾਂ ਤੇ ਇੱਕ ਸੀਨ ਵਿਚਾਲੇ ਇਸ ਤਰ੍ਹਾਂ ਮਾਰ ਕੇ ਤਿਆਰ ਕਰ ਲਾਂਗੇ। ਤੇ ਇਹਦੇ ਨਾਲ ਸੀਨਾ ਮਾਰਨ ਦਾ ਇਹ ਫਾਇਦਾ ਹੁੰਦਾ ਜੀ, ਇਹਦੇ ਜਿਹੜੀ ਸਪੰਜ ਹੈ, ਦੇਖੋ ਸਪੰਜ ਖੜ ਜਾਂਦੀ ਹੈ। ਜਿਹੜਾ ਘਰੇ ਆਪਾਂ ਪਰਸ ਬੈਗ ਬਣਾਉਂਦੇ ਆ, ਉਹਦਾ ਆਪਾਂ ਨੂੰ ਇਹ ਫਾਇਦਾ ਹੁੰਦਾ, ਦੇਖੋ ਆਪਾਂ ਧੋ ਲਈ, ਧੋਣ ਵੇਲੇ ਜਦੋਂ ਮੈਲਾ ਹੋ ਜਾਂਦਾ ਆਪਾਂ ਧੋਣੇ ਆ ਉਹਨੂੰ, ਉਹਦੇ ਵਿੱਚੋਂ ਸਪੰਜ ਵਗੈਰਾ ਹੁੰਦੀ ਹੈ ਜਿਹੜੀ ਫਟਦੀ ਨਹੀਂ ਹੈਗੀ, ਵਧੀਆ ਸਹੀ ਰਹਿੰਦੀ ਹੈ ਜੀ, ਕਿਉਂਕਿ ਆਪਾਂ ਆਪਣੇ ਹਿਸਾਬ ਨਾਲ ਘਰੇ ਤਿਆਰ ਕੀਤਾ ਹੋਇਆ ਹੁੰਦਾ। ਜਿਹੜਾ ਆਪਾਂ ਬਾਜ਼ਾਰ ਚੋਂ ਲੈ ਕੇ ਆਏ ਹਾਂ, ਉਹ 'ਚ ਗੱਤੇ ਜਿਹੇ ਟਾਈਪ ਨਾ ਕੁਛ ਪਾਇਆ ਹੁੰਦਾ, ਤੇ ਜਦੋਂ ਆਪਾਂ ਉਹਨੂੰ ਧੋਂਦੇ ਹਾਂ ਤਾਂ ਉਹ ਟੁੱਟ ਜਾਂਦਾ। ਦੇਖੋ ਉਹ ਪਰਸ ਆਪਣਾ ਬੇਕਾਰ ਹੋ ਜਾਂਦਾ, ਜਿਹੜਾ ਕਿ ਆਪਾਂ ਬਾਜ਼ਾਰ ਚੋਂ ਥੋੜ੍ਹੇ ਜਿਹੇ ਘੱਟ ਰੇਟਾਂ ਵਾਲਾ ਲੈ ਕੇ ਆਉਂਦੇ ਹੁੰਦੇ ਹਾਂ, ਆਮ ਹੀ ਵਰਤਣ ਵਾਲਾ, ਤੇ ਉਹਦੇ ਵਿੱਚ ਦੇਖੋ ਧੋਣ ਤੋਂ ਬਾਅਦ ਉਹ ਖਰਾਬ ਹੋ ਜਾਂਦਾ। ਘਰੇ ਬਣਾਈ ਚੀਜ਼ ਦਾ ਫਾਇਦਾ ਹੁੰਦਾ ਜੀ, ਘਰੇ ਆਪਾਂ ਆਪਣੇ ਹਿਸਾਬ ਨਾਲ ਸਿਲਾਈਆਂ ਲਾਈਆਂ ਹੁੰਦੀਆਂ, ਆਪਣੇ ਹਿਸਾਬ ਨਾਲ ਬਣ ਤਿਆਰ ਕੀਤਾ ਹੁੰਦਾ, ਆਪਣੇ ਹਿਸਾਬ ਨਾਲ ਮਟੀਰੀਅਲ ਲਾਇਆ ਹੁੰਦਾ। ਲਓ ਜੀ, ਨੀਚੋਂ ਆਪਾਂ ਇਹਦੀ ਚੌੜਾਈ ਨਹੀਂ ਘਟਾਉਣੀ ਤੇ ਉੱਪਰੋਂ ਇਸ ਤਰ੍ਹਾਂ ਤਕੋਨੀ ਇਸ ਤਰ੍ਹਾਂ ਹੀ ਸ਼ੇਪ ਦੇ ਦਾਂਗੇ। ਇਹ ਤਕੋਨਾ ਆਪਣੇ ਕੋਲੇ ਪੀਸ ਬਣ ਗਿਆ, ਇਹ ਆਪਾਂ ਸਾਈਡਾਂ ਤੇ ਲਾਵਾਂਗੇ। ਲਓ ਜੀ, ਇੱਕ ਪੀਸ ਕੱਟਣ ਤੋਂ ਬਾਅਦ ਦੂਜਾ ਪੀਸ ਉੱਪਰ ਧਰ ਕੇ ਆਪਾਂ ਇਹਨੂੰ ਸ਼ੇਪ ਐਸੇ ਤਰ੍ਹਾਂ ਦੇ ਦਾਂਗੇ। ਇਹ ਹੁਣ ਆਪਾਂ ਦੋਨੇ ਸਾਈਡਾਂ ਤੇ ਲਾਵਾਂਗੇ ਜੀ ਆਪਣੇ ਪਰਸ ਦੇ। ਲਓ ਜੀ, ਦਸ ਪੰਦਰਾਂ ਕੁ ਮਿੰਟਾਂ ਦਾ ਕੰਮ ਸੀ ਜੀ ਇਹ, ਤੇ ਸਾਰਾ ਤਿਆਰ ਕਰਨ 'ਚ ਅੱਧਾ ਘੰਟਾ ਲੱਗਿਆ, ਤੇ ਪੂਰਾ ਆਪਣਾ ਜਿਹੜਾ ਪਰਸ ਹੈ ਜੀ ਬਣ ਕੇ ਤਿਆਰ ਹੋ ਗਿਆ ਅੱਧੇ ਘੰਟੇ ਦੇ ਵਿੱਚ। ਦੇਖੋ ਜਿੱਥੇ ਜਿੱਥੇ ਨਿਸ਼ਾਨ ਲਾਏ ਸੀ, ਨੀਚੇ ਵਾਲਾ ਪੀਸ ਇਸ ਤਰ੍ਹਾਂ ਲੱਗ ਜੂ ਤੇ ਸਾਈਡਾਂ ਤੇ ਫਿਰ ਇਹ ਇਸ ਤਰ੍ਹਾਂ ਲੱਗ ਜੂ। ਇਸੇ ਤਰ੍ਹਾਂ ਆਪਾਂ ਫਿਨਿਸ਼ ਕਰਨ ਵਾਸਤੇ ਇੱਕ ਪੱਟੀ ਲਾਵਾਂਗੇ ਜੀ। ਦੋਨੇ ਸਾਈਡਾਂ ਤੇ ਇਹ ਪੀਸ ਲਾ ਲਿਆ, ਪੱਟੀ ਲਾ ਲਈ, ਸਫਾਈ ਆ ਜੂਗੀ। ਤੇ ਦੇਖੋ ਇਸੇ ਤਰ੍ਹਾਂ ਹੁਣ ਆਪਾਂ ਤੁਹਾਨੂੰ ਜਿੱਪ ਕੋਲੋਂ ਪਲਟਾ ਕੇ ਸਿੱਧਾ ਕਰਕੇ ਦਿਖਾ ਦਿੰਦੇ ਹਾਂ, ਬਹੁਤ ਹੀ ਵਧੀਆ ਬਣਿਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਆਪਾਂ ਕੁਝ ਵੀ ਬਣਾਈਏ ਹਰ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕੀਏ, ਤਾਂ ਜੋ ਸਾਡੀ ਵੀਡੀਓ ਤੋਂ ਆਪਣੀਆਂ ਭੈਣਾਂ ਕੁਛ ਨਾ ਕੁਛ ਸਿੱਖ ਸਕਣ ਜੀ ਘਰ ਬੈਠੇ ਹੀ। ਤੇ ਲਓ ਜੀ, ਦੇਖੋ ਇਹ ਜਿਹੜਾ ਪਰਸ ਹੈ ਜੀ, ਬਹੁਤ ਹੀ ਸੋਹਣੀ ਇਹਦੀ ਸ਼ੇਪ ਬਣੀ ਹੈ, ਬਹੁਤ ਹੀ ਸੋਹਣਾ ਇਹ ਪਰਸ ਬਣਿਆ। ਤਾਂ ਇਸੇ ਤਰ੍ਹਾਂ ਹੁਣ ਦੇਖੋ ਜੀ ਆਪਣਾ ਇਹ ਪਰਸ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ, ਤੇ ਇਹ ਆਪਾਂ ਅਲੱਗ ਡਿਜ਼ਾਈਨ ਦੇ ਬਣਾਏ ਸੀ, ਤੇ ਹੁਣ ਆਪਾਂ ਤੁਹਾਨੂੰ ਹੋਰ ਪਰਸ ਵੀ ਸਾਰੇ ਦਿਖਾਉਣੇ ਆ ਜੀ। ਤੇ ਕਿੰਨੇ ਸੋਹਣੇ ਇਹ ਦੇਖੋ ਪਰਸ ਆਪਣੇ ਬਣ ਕੇ ਤਿਆਰ ਹੋ ਗਏ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਹੀ ਸਸਤੇ ਵਿੱਚ ਘਰ ਵਿੱਚ ਦੇਖੋ ਆਪਾਂ ਪਰਸ ਬਣਾ ਸਕਦੇ ਹਾਂ।
ਬਾਜ਼ਾਰ ਵਿੱਚੋਂ ਦੇਖੋ ਆਪਾਂ ਜੀ ਮਹਿੰਗਾ ਮਿਲਦਾ, ਆਪਾਂ ਨੂੰ ਘਰ ਵਿੱਚ ਆਮ ਰੂਟੀਨ 'ਚ ਵਰਤਣ ਵਾਸਤੇ ਇਹ ਪਰਸ ਬਹੁਤ ਵਧੀਆ ਰਹਿੰਦੇ ਨੇ। ਆਪਾਂ ਕਿਵੇਂ ਮਰਜ਼ੀ ਦੇਖੋ ਬਾਹਰ ਅੰਦਰ ਲਿਜਾ ਸਕਦੇ ਹਾਂ ਜੀ। ਇੱਕ ਆਪਾਂ ਬਣਾਏ ਆ ਵੱਡੇ ਥੋੜ੍ਹੇ ਜਿਹੇ, ਵੱਡੇ ਜਿਹੜੇ ਬਣਾਏ ਆਪਾਂ ਨੂੰ ਇਹ ਫਾਇਦਾ ਜੀ, ਛੋਟੇ ਬੱਚੇ ਕਈ ਵਾਰ ਆਪਣੇ ਘਰ ਦੇ ਵਿੱਚ ਹੁੰਦੇ ਆ, ਬਾਹਰ ਅੰਦਰ ਆਪਾਂ ਜਾਣੇ ਆ, ਬੱਚਿਆਂ ਦੇ ਛੋਟੇ ਜਿਹੇ ਆਪਾਂ ਨੂੰ ਦੋ ਤਿੰਨ ਸੂਟ ਵੀ ਚੱਕਣੇ ਪੈ ਜਾਂਦੇ ਆ, ਆਪਾਂ ਉਹ ਵੀ ਇਹਦੇ ਵਿੱਚ ਪਾ ਲੈਂਦੇ ਹਾਂ। ਅਤੇ ਦੇਖੋ ਜਿਵੇਂ ਦੁੱਧ ਵਾਲੀ ਬੋਟਲ ਹੁੰਦੀ ਹੈ, ਪਾਣੀ ਵਾਲੀ ਬੋਟਲ ਹੁੰਦੀ ਹੈ, ਆਪਾਂ ਇਸ ਤਰ੍ਹਾਂ ਉਹ ਵੀ ਇਹਦੇ ਵਿੱਚ ਪੈ ਜਾਂਦੀਆਂ ਨੇਗੀਆਂ। ਅਤੇ ਬਹੁਤ ਹੀ ਇਹ ਪਰਸ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਅੰਦਰਲੀ ਜੇਬ ਆਪਾਂ ਲਾਈ ਹੈ, ਦੇਖੋ ਤੁਸੀਂ, ਇਵੇਂ ਸਾਰੇ ਪਰਸ ਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ, ਬਹੁਤ ਹੀ ਵਧੀਆ ਬਣਿਆ। ਆਪਾਂ ਵੱਡਾ ਸੂਟ ਪਾਉਣਾ ਹੋਵੇ ਜੀ, ਗਰਮੀ ਵਾਲਾ ਕੱਪੜਾ ਦੇਖੋ, ਵੱਡੇ ਸੂਟ ਵੀ ਤਕਰੀਬਨ ਇਹਦੇ ਵਿੱਚ ਦੋ ਪੈ ਜਾਂਦੇ ਆ ਜੀ। ਇਹ ਥੋੜ੍ਹੇ ਜਿਹੇ ਆਪਣੇ ਵੱਡੇ ਬਣੇ ਹੋਏ ਨੇ ਪਰਸ, ਬਾਕੀ ਆਪਾਂ ਛੋਟੇ ਬਣਾਏ ਹੈ। ਪੰਜ ਪਰਸ ਆਪਾਂ ਬਣਾ ਕੇ ਤਿਆਰ ਕਰ ਲਏ ਜੀ, ਪੰਜ ਆਪਾਂ ਹੋਰ ਬਣਾਉਣੇ ਆ, ਉਹ ਆਪਾਂ ਇਸੇ ਡਿਜ਼ਾਈਨ ਦੇ ਬਣਾਵਾਂਗੇ। ਤੇ ਇਸੇ ਤਰ੍ਹਾਂ ਦੇਖੋ ਜੀ, ਤੁਸੀਂ ਵੀ ਘਰ ਬਹਿ ਕੇ ਆਪਣਾ ਕੋਈ ਕੰਮ ਚਲਾ ਸਕਦੇ ਹੋ ਜੀ। ਪਹਿਲਾਂ ਆਪਾਂ ਨੂੰ ਗਲੀ ਗੁਆਂਢ ਦੇ ਵਿੱਚੋਂ ਕੋਈ ਆਰਡਰ ਆ ਜਾਂਦਾ ਬਣਾਉਣ ਦਾ, ਉਸ ਤੋਂ ਬਾਅਦ ਆਪਾਂ ਬਾਹਰੋਂ ਵੀ ਲੈ ਸਕਦੇ ਹਾਂ। ਬਣਾ ਕੇ ਜ਼ਰੂਰ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।